ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਜੇਕਰ ਤੁਸੀਂ ਆਪਣੇ ਸਰੀਰ ਨੂੰ ਤੰਦਰੁਸਤ ਤੇ ਸਿਹਤਮੰਦ ਰੱਖਣਾ ਚਾਹੁੰਦੇ ਹੋ ਤੇ ਇੱਕ ਵਾਰੀ ਜ਼ਰੂਰ ਇਸ ਨੂੰ ਬਣਾ ਕੇ ਖਾਓ ਸਰਦੀਆਂ ਦੇ ਵਿੱਚ। ਇਹ ਆਪਾਂ ਬਣਾਵਾਂਗੇ ਜੀ ਅੱਜ ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ। ਭੁੱਜੇ ਛੋਲੇ ਮੈਂ ਅੱਧਾ ਕਿਲੋ ਲਏ ਆ। ਇਸ ਵਾਸਤੇ ਮੈਂ ਡਰਾਈ ਫਰੂਟ ਲਿਆ, ਕਾਜੂ, ਬਦਾਮ, ਪਿਸਤਾ ਤੇ ਮਖਾਣੇ ਲਏ ਥੋੜ੍ਹੇ ਜਿਹੇ, ਤੇ ਥੋੜ੍ਹਾ ਜਿਹਾ ਮੈਂ ਆਪਾਂ ਇਹਦੇ ਵਿੱਚ ਨਾਰੀਅਲ ਪਾਉਣ ਲਈ ਲਿਆ ਆ। ਹੁਣ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਜਿਹੜੇ ਡਰਾਈ ਫਰੂਟ ਆਪਾਂ ਲਏ ਆ, ਉਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਹੀ ਘਿਓ ਪਾ ਕੇ ਉਹਨਾਂ ਦੇ ਵਿੱਚ ਰੋਸਟ ਕਰ ਲਾਂਗੇ। ਹੁਣ ਮੈਂ ਸਭ ਤੋਂ ਪਹਿਲਾਂ ਬਦਾਮ ਪਾ ਲਏ ਆ। ਬਦਾਮ ਨੂੰ ਆਪਾਂ ਰੋਸਟ ਕਰ ਲੈਂਦੇ ਹਾਂ। ਬਦਾਮ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਜੂ ਪਾਵਾਂਗੇ। ਇਸ ਨੂੰ ਆਪਾਂ ਰੋਸਟ ਕਰਕੇ ਹੁਣ ਆਪਾਂ ਇਸ ਨੂੰ ਕੱਢ ਲੈਂਦੇ ਹਾਂ। ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਹੀ ਬਣ ਜਾਂਦੇ ਆ। ਹੁਣ ਆਪਾਂ ਇਹਦੇ ਵਿੱਚ ਕਾਜੂ ਨੂੰ ਪਾ ਦਿੰਦੇ ਹਾਂ। ਮੈਂ ਡਰਾਈ ਫਰੂਟ ਨੂੰ ਪਹਿਲੇ ਧੋ ਲਿਆ, ਇਹਨਾਂ ਨੂੰ ਥੋੜ੍ਹੀ ਜਿਹੀ ਮਿੱਟੀ ਲੱਗੀ ਹੁੰਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਹੁਣ ਇਹਦੇ ਵਿੱਚ ਪਾਣੀ ਘਿਓ ਦੇ ਵਿੱਚ ਥੋੜ੍ਹਾ ਛਿੱਟੇ ਪੈ ਰਹੇ ਆ, ਇਸ ਕਰਕੇ ਮੈਂ ਧੋਤਾ ਹੋਇਆ ਸੀ ਕਾਜੂਆਂ ਨੂੰ। ਹੁਣ ਕਾਜੂਆਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ। ਕਾਜੂ ਫਰਾਈ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਸਤਾ ਪਾ ਦਾਂਗੇ। ਪਿਸਤੇ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਇਹਦੇ ਵਿੱਚ ਘਿਓ ਵੀ ਨਹੀਂ ਜ਼ਿਆਦਾ ਲੱਗਦਾ ਹੈ। ਘਿਓ ਮੈਂ ਸਿਰਫ ਅੱਧਾ ਚਮਚ ਦੇ ਕਰੀਬ ਹੀ ਲਿਆ ਆ, ਉਹਦੇ ਵਿੱਚ ਹੀ ਆਪਾਂ ਸਾਰੇ ਡਰਾਈ ਫਰੂਟ ਨੂੰ ਰੋਸਟ ਕਰਨਾ ਆ। ਹੁਣ ਆਪਾਂ ਇਹਦੇ ਵਿੱਚ ਪਿਸਤਾ ਪਾ ਦਿੰਦੇ ਹਾਂ। ਤੁਹਾਡੇ ਕੋਲ ਜਿਹੜੀ ਵੀ ਚੀਜ਼ ਤੁਹਾਡੇ ਘਰ ਵਿੱਚ ਹੋਵੇ, ਉਹਦੇ ਵਿੱਚ ਹੀ ਤੁਸੀਂ ਇਸ ਨੂੰ ਬਣਾ ਸਕਦੇ ਹੋ। ਜੋ ਵੀ ਤੁਸੀਂ ਪਾਉਣਾ ਚਾਹੋ, ਇਸ ਨੂੰ ਇਹਦੇ ਵਿੱਚ ਪਾ ਸਕਦੇ ਹੋ। ਇਹ ਪਿੰਨੀਆਂ ਬਹੁਤ ਹੀ ਸਵਾਦ ਬਣਦੀਆਂ ਅਤੇ ਇਹਦੇ ਵਿੱਚ ਖੋਇਆ ਪਾਉਣ ਦੀ ਵੀ ਨਹੀਂ ਜ਼ਰੂਰਤ ਪੈਂਦੀ ਅਤੇ ਖੋਏ ਨਾਲੋਂ ਵੀ ਜ਼ਿਆਦਾ ਵਧੀਆ ਟੇਸਟ ਦੀਆਂ ਬਣ ਕੇ ਤਿਆਰ ਹੁੰਦੀਆਂ ਹੈ। ਬਹੁਤ ਹੀ ਸਵਾਦ ਬਣਦੀਆਂ, ਤੁਸੀਂ ਇੱਕ ਵਾਰੀ ਇਸ ਨੂੰ ਜ਼ਰੂਰ ਬਣਾ ਕੇ ਖਾਇਓ। ਹੁਣ ਆਪਾਂ ਇਹਦੇ ਵਿੱਚ ਮਖਾਣੇ ਨੂੰ ਪਾ ਦਿੰਦੇ ਹਾਂ। ਮਖਾਣੇ ਵੀ ਆਪਾਂ ਰੋਸਟ ਕਰ ਲਾਂਗੇ। ਨਾ ਹੀ ਜ਼ਿਆਦਾ ਘਿਓ ਦੀ ਜ਼ਰੂਰਤ ਪੈਂਦੀ ਹੈ ਅਤੇ ਨਾ ਹੀ ਆਪਾਂ ਨੂੰ ਜ਼ਿਆਦਾ ਸਮਾਨ ਦੀ ਇਹਦੇ ਵਿੱਚ ਜ਼ਰੂਰਤ ਪੈਂਦੀ ਹੈ। ਸਿਰਫ ਆਪਾਂ ਨੂੰ ਭੁੱਜੇ ਛੋਲੇ ਚਾਹੀਦੇ ਆ। ਤੁਸੀਂ ਜਿੰਨਾ ਕੁ ਬਣਾਉਣਾ ਚਾਹੁੰਦੇ ਹੋ, ਉਹਦੇ ਵਿੱਚ ਉਨੇ ਹੀ ਬਣਾ ਸਕਦੇ ਹੋ। ਮੈਂ ਅੱਧਾ ਕਿੱਲੋ ਮੇਰੇ ਕੋਲ ਭੁੱਜੇ ਛੋਲੇ ਸੀ, ਉਹਨਾਂ ਨੂੰ ਉਹ ਮੈਂ ਬਣਾਉਣੇ ਆ, ਉਹਨਾਂ ਦੇ ਵਿੱਚ ਹੀ ਆਪਾਂ ਬਣਾ ਲੈਣੀਆਂ ਪਿੰਨੀਆਂ। ਹੁਣ ਆਪਾਂ ਮਖਾਣਿਆਂ ਨੂੰ ਵੀ ਰੋਸਟ ਕਰ ਲੈਂਦੇ। ਮਖਾਣੇ ਆਪਣੇ ਰੋਸਟ ਹੋ ਗਏ। ਹੁਣ ਆਪਾਂ ਇਹਦੇ ਲਈ ਆਪਾਂ ਨਾ ਗੁੜ ਦਾ ਘੋਲ ਤਿਆਰ ਕਰਨਾ। ਜੇ ਤੁਸੀਂ ਚਾਹੋ ਤਾਂ ਖਜੂਰ ਵੀ ਪਾ ਸਕਦੇ ਹੋ। ਮੈਂ 250 ਗ੍ਰਾਮ ਇਹਦੇ ਵਿੱਚ ਗੁੜ ਪਾਇਆ। ਗੁੜ ਦੇ ਵਿੱਚ ਮੈਂ ਅੱਧਾ ਕੁ ਕੱਪ ਮੈਂ ਪਾਣੀ ਦਾ ਪਾਇਆ, ਉਹਦੇ ਵਿੱਚ ਆਪਾਂ ਇਸ ਦਾ ਘੋਲ ਤਿਆਰ ਕਰ ਲਾਂਗੇ। ਤੁਸੀਂ ਜਿੰਨਾ ਕੁ ਮਿੱਠਾ ਪਸੰਦ ਕਰਦੇ ਹੋ, ਉਨਾ ਕੁ ਹੀ ਪਾ ਲੈਣਾ। ਮੈਂ 250 ਗ੍ਰਾਮ ਗੁੜ ਪਾਇਆ ਆ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸੇ ਤਰ੍ਹਾਂ ਪਿਘਲਾ ਲਾਂਗੇ। ਗੁੜ ਪਿਘਲ ਗਿਆ ਆ, ਇਹਨੂੰ ਆਪਾਂ ਪਿਘਲਾ ਕੇ ਰੱਖ ਲਾਂਗੇ।
ਬਸ ਗੁੜ ਆਪਣਾ ਪਿਘਲ ਚੁੱਕਾ ਹੁਣ। ਹੁਣ ਆਪਾਂ ਜਿਹੜੇ ਭੁੱਜੇ ਛੋਲਿਆਂ ਨੂੰ ਗ੍ਰਾਈਂਡਰ ਦੇ ਵਿੱਚ ਪੀਸ ਲਿਆ ਸੀ, ਉਹਨੂੰ ਆਪਾਂ ਹੁਣ ਇੱਕ ਵੱਡੇ ਭਾਂਡੇ ਵਿੱਚ ਕੱਢ ਲੈਂਦੇ ਹਾਂ। ਹੁਣ ਜਿਹੜੇ ਆਪਾਂ ਰੋਸਟ ਕੀਤੇ ਡਰਾਈ ਫਰੂਟ ਸੀ, ਉਹਨਾਂ ਦਾ ਵੀ ਮੈਂ ਗ੍ਰਾਈਂਡਰ ਦੇ ਵਿੱਚ ਪੀਸ ਲਿਆ ਆ। ਹੁਣ ਆਪਾਂ ਉਹਨਾਂ ਨੂੰ ਵਿੱਚ ਪਾ ਦੇਵਾਂਗੇ। ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਲਵਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾਰੀਅਲ ਜਿਹੜਾ ਮੈਂ ਕ੍ਰਸ਼ ਕੀਤਾ ਆ, ਕੱਦੂਕਸ ਕਰ ਲਿਆ ਸੀ, ਉਹਨੂੰ ਪਾ ਦਾਂਗੇ ਇਹਦੇ ਵਿੱਚ। ਸਾਰਿਆਂ ਨੂੰ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਨਾਰੀਅਲ ਪਾ ਦਿੰਨੇ ਆ। ਨਾਰੀਅਲ ਨੂੰ ਮੈਂ ਕੱਦੂਕਸ ਕਰ ਲਿਆ ਸੀਗਾ, ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਲੈਣਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਗੁੜ ਦਾ ਜਿਹੜਾ ਘੋਲ ਬਣਾਇਆ, ਉਹਨੂੰ ਪਾ ਦਾਂਗੇ। ਗੁੜ ਦਾ ਘੋਲ ਹਲੇ ਥੋੜ੍ਹਾ ਜਿਹਾ ਗਰਮ ਆ, ਆਪਾਂ ਇਸ ਨੂੰ ਇਹਦੇ ਵਿੱਚ ਹੀ ਪਾ ਦਾਂਗੇ। ਫਿਰ ਆਪਾਂ ਇਸ ਨੂੰ ਇਹਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਇਹਨਾਂ ਦੀਆਂ ਪਿੰਨੀਆਂ ਵੱਟ ਲਾਂਗੇ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਪੰਜੀਰੀ ਵੀ ਰੱਖ ਸਕਦੇ ਹੋ, ਪਰ ਪਿੰਨੀਆਂ ਥੋੜ੍ਹਾ ਜ਼ਿਆਦਾ ਵਧੀਆ ਰਹਿੰਦੀਆਂ ਕਿਉਂਕਿ ਪਿੰਨੀਆਂ ਜ਼ਿਆਦਾ ਵੇਸਟ ਨਹੀਂ ਹੁੰਦੀਆਂ, ਪਿੰਨੀ ਖਾਧੀ ਜਾਂਦੀ ਹੈ। ਪੰਜੀਰੀ ਥੋੜ੍ਹਾ ਫਿਰ ਬਾਅਦ ਵਿੱਚ ਥੋੜ੍ਹੀ ਬਚ ਜਾਂਦੀ ਅਤੇ ਬਚੀ ਰਹਿੰਦੀ ਹੈ। ਇਸ ਕਰਕੇ ਮੈਂ ਇਹਨਾਂ ਨੂੰ ਪਿੰਨੀਆਂ ਵੱਟਣੀਆਂ, ਮੈਂ ਪਿੰਨੀਆਂ ਬਣਾਉਣੀਆਂ ਇਸ ਦੀਆਂ। ਤੁਸੀਂ ਚਾਹੋ ਤਾਂ ਇਸ ਨੂੰ ਪੰਜੀਰੀ ਦੇ ਤੌਰ 'ਤੇ ਵੀ ਖਾ ਸਕਦੇ ਹੋ। ਆਪਾਂ ਹੁਣ ਇਹਦੀਆਂ ਗਰਮ ਗਰਮ ਦੀਆਂ ਹੀ ਪਿੰਨੀਆਂ ਵੱਟ ਲਾਂਗੇ। ਹੁਣ ਗਰਮ ਗਰਮ ਦੀਆਂ ਹੀ ਆਪਾਂ ਇਹਦੀਆਂ ਪਿੰਨੀਆਂ ਬਣਾ ਲਾਂਗੇ ਤੇ ਸਾਰੀਆਂ ਪਿੰਨੀਆਂ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਣੀਆਂ ਆ। ਪਿੰਨੀਆਂ ਨੂੰ ਬਣਾ ਕੇ ਆਪਾਂ ਕਿਸੇ ਭਾਂਡੇ ਵਿੱਚ ਬਾਅਦ ਵਿੱਚ ਰੱਖ ਲੈਂਦੇ। ਗਰਮ ਗਰਮ ਦੀਆਂ ਪਿੰਨੀਆਂ ਆਸਾਨੀ ਦੇ ਨਾਲ ਵੱਟੀਆਂ ਜਾਂਦੀਆਂ। ਇਸ ਤਰ੍ਹਾਂ ਆਪਾਂ ਪਿੰਨੀਆਂ ਨੂੰ ਬਣਾ ਲੈਣਾ ਆ। ਇਹ ਬਹੁਤ ਹੀ ਸਵਾਦ ਬਣਦੀਆਂ, ਤੁਸੀਂ ਇੱਕ ਵਾਰੀ ਇਸ ਨੂੰ ਜ਼ਰੂਰ ਬਣਾ ਕੇ ਖਾਣਾ। ਨਾ ਹੀ ਤੇ ਜ਼ਿਆਦਾ ਖਰਚਾ ਹੁੰਦਾ ਹੈ ਤੇ ਬਹੁਤ ਹੀ ਘੱਟ ਖਰਚੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਆ। ਬਸ ਇਹਦੇ ਵਿੱਚ ਆਪਾਂ ਨੂੰ ਭੁੰਨੇ ਹੋਏ ਛੋਲੇ ਹੀ ਚਾਹੀਦੇ ਆ, ਡਰਾਈ ਰੋਸਟਡ ਜਿਹੜੇ ਆਪਣੇ ਚਣੇ ਹੁੰਦੇ ਆ, ਉਹੀ ਆਪਾਂ ਇਹਦੇ ਵਿੱਚ ਪਾਣੇ ਆ। ਮੇਨ ਸਮਾਨ ਆਪਣਾ ਉਹੀ ਹੈ। ਤੇ ਹੁਣ ਆਪਾਂ ਸਾਰੀਆਂ ਪਿੰਨੀਆਂ ਵੱਟ ਲਈਆਂ। ਦੇਖੋ, ਪਿੰਨੀਆਂ ਬਹੁਤ ਹੀ ਵਧੀਆ ਬਣੀਆਂ ਆ। ਤੁਸੀਂ ਵੀ ਇਸ ਨੂੰ ਜ਼ਰੂਰ ਇੱਕ ਵਾਰੀ ਬਣਾ ਕੇ ਖਾਣਾ ਤੇ ਫਿਰ ਮੈਨੂੰ ਕਮੈਂਟ ਵਿੱਚ ਦੱਸਣਾ ਕਿ ਤੁਹਾਡੀਆਂ ਪਿੰਨੀਆਂ ਕਿਸ ਤਰ੍ਹਾਂ ਦੀਆਂ ਬਣੀਆਂ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।